ਹਲਕਾ ਫਤਹਿਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਜੀ ਆਪਣੇ ਚੋਣ ਪ੍ਰਚਾਰ ਵਿੱਚ ਡਟੇ ਹੋਏ ਨੇ ਤੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਆਪਣੀ ਪਾਰਟੀ ਬਾਰੇ ਦੱਸ ਰਹੇ ਨੇ ਤੇ ਕੀ ਉਹਨਾਂ ਦੇ ਪਾਰਟੀ ਦੇ ਏਜੰਡੇ ਨੇ, ਉਹਨਾਂ ਬਾਰੇ ਲੋਕਾਂ ਨੂੰ ਅਵਗਤ ਕਰਾ ਰਹੇ ਨੇ। ਜੀਪੀ ਜੀ ਤੋਂ ਜਾਣਦੇ ਹਾਂ ਕਿ ਕਿੱਦਾਂ ਉਹਨਾਂ ਦਾ ਪ੍ਰਚਾਰ ਚੱਲ ਰਿਹਾ। ਜੀਪੀ ਜੀ, ਪਹਿਲਾਂ ਤਾਂ ਸਵਾਗਤ ਹੈ ਇੰਡੀਆ ਨਿਊਜ਼ ਤੇ ਤੁਹਾਡਾ।
ਬਹੁਤ ਧੰਨਵਾਦ ਤੁਹਾਡੇ ਚੈਨਲ ਦਾ। ਜਿਹੜਾ ਪ੍ਰਚਾਰ ਹੈ, ਅੱਜ ਸਵੇਰ ਦਾ ਦਸਵਾਂ ਪਿੰਡ ਆਪਾਂ ਕੱਢ ਰਹੇ ਹਾਂ ਤੇ ਹਰ ਪਿੰਡ 'ਚ ਬਹੁਤ ਵਧੀਆ ਰਿਸਪੌਂਸ ਹੈ, ਚਾਹੇ ਛਿਆਲੀ ਡਿਗਰੀ ਦਾ ਟੈਂਪਰੇਚਰ ਹੈ, ਪਰ ਫਿਰ ਵੀ ਲੋਕ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਕੀਤੇ ਹੋਏ ਨੇ, ਲੋਕੀ ਉਹਨਾਂ ਦੇ ਕੈਂਡੀਡੇਟ ਨੂੰ ਸੁਣਨ ਆ ਰਹੇ ਨੇ। ਇਹ ਪਹਿਲੀ ਵਾਰੀ ਹੈ ਵੀ ਇੰਨਾ ਰਿਸਪੌਂਸ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਮਿਲ ਰਿਹਾ, ਕਿਉਂਕਿ ਸਾਨੂੰ ਆਸ ਹੈ ਆਉਣ ਵਾਲੇ ਟਾਈਮ 'ਚ ਜਿਹੜੀਆਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਨੇ ਕਿ ਸ੍ਰੀ ਫਤਹਿਗੜ੍ਹ ਸਾਹਿਬ ਦੀ ਜਿਹੜੀ ਸੀਟ ਹੈ, ਅਸੀਂ ਬਹੁਤ ਵੱਡੇ ਫਰਕ ਨਾਲ ਇੱਥੋਂ ਜਿੱਤਾਂਗੇ।
ਜੀਪੀ ਜੀ, ਲੋਕਾਂ ਨੂੰ ਤੁਸੀਂ ਮਿਲਦੇ ਹੋ, ਵਿਚਰਦੇ ਹੋ, ਲੋਕ ਆਪਣੀਆਂ ਸਮੱਸਿਆਵਾਂ ਵੀ ਤੁਹਾਡੇ ਤੋਂ ਜਾਣੂ ਕਰਵਾ ਰਹੇ ਹੋਣੇ ਤੁਹਾਨੂੰ, ਤੇ ਸਭ ਤੋਂ ਵੱਡਾ ਮਸਲਾ ਮਸਲਾ ਜਿਹੜਾ ਸੀਗਾ ਇੱਕੀ ਹਜ਼ਾਰ ਰੁਪਏ ਦਾ ਸੀਗਾ ਮਹਿਲਾਵਾਂ ਦਾ, ਉਹਨੂੰ ਕਿੱਦਾਂ ਟੈਕਲ ਕਰ ਰਹੇ ਹੋ?
ਐਕਚੁਅਲੀ ਕੀ ਹੈ ਜੀ, ਪਹਿਲਾਂ ਤਾਂ ਮੈਂ ਦੱਸਦਾ, ਸ਼ੁਰੂ ਤੋਂ ਕਰਦਾ, ਕਿਉਂਕਿ ਅੱਜ ਕਿਸਾਨਾਂ ਨੂੰ ਕਦੇ ਵੀ ਇੰਨੀ ਬਿਜਲੀ ਨਹੀਂ ਮਿਲੀ ਜਿੰਨੀ ਹੁਣ ਮਿਲੀ ਹੈ। ਤੇ ਪਹਿਲਾਂ ਰਾਤ ਨੂੰ ਲਾਈਟ ਆਉਂਦੀ ਸੀ ਖੇਤਾਂ ਲਈ, ਪਰ ਅੱਜ ਦਿਨੇ ਹੀ ਜਦੋਂ ਮਰਜ਼ੀ ਕਿਸਾਨ ਜਾ ਕੇ ਆਪਦੇ ਖੇਤਾਂ ਨੂੰ ਪਾਣੀ ਲਾ ਸਕਦਾ, ਚਾਹੇ ਝੋਨਾ ਝੋਨੇ ਦਾ ਸੀਜ਼ਨ ਹੋਵੇ, ਚਾਹੇ ਕਣਕ ਦਾ ਸੀਜ਼ਨ ਹੋਵੇ।
ਹੂੰ ਹੂੰ
ਅੱਜ ਲੋਕ ਜਿਹੜੇ ਕਿਸਾਨ ਹੈ, ਮੈਜੋਰਟੀ ਲੋਕਾਂ ਜਿਹੜੇ ਕਿਸਾਨ ਨੇ, ਉਹ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਪਹਿਲੀ ਵਾਰੀ ਹੋਇਆ ਜੋ ਐਤਕੀ ਬਿਜਲੀ ਲੋਕਾਂ ਨੂੰ ਮਿਲੀ ਹੈ।
ਹੂੰ
ਅੱਜ ਜਿਹੜੇ ਸਾਡੇ ਕਿਸਾਨ ਨੇ, ਜਿਹੜੇ ਸਾਡੇ ਕਿਸਾਨ ਹੈ ਜਾਂ ਖੱਤਰੀ ਨੇ ਭਰਾ ਸਾਡੇ, ਜਾਂ ਕੋਈ ਪੰਡਤ ਪਰਿਵਾਰ ਹੈ, ਜਾਂ ਕੋਈ ਰਾਜਪੂਤ ਪਰਿਵਾਰ ਹੈ, ਅੱਜ ਉਹਨਾਂ ਨੂੰ ਬਹੁਤ ਵੱਡਾ ਇਹ ਬੈਨੀਫਿਟ ਹੈਗਾ ਜਿਹੜਾ ਅੱਜ ਜ਼ੀਰੋ ਬਿੱਲ ਦਾ ਹੈ। ਜਿਨ੍ਹਾਂ ਦੀ ਕਮਾਈ ਦਸ ਪੰਦਰਾਂ ਪੰਦਰਾਂ ਹਜ਼ਾਰ ਮਹੀਨੇ ਦੀ ਹੈ, ਉਹਨਾਂ ਦਾ ਜਿਹੜਾ ਜ਼ੀ- ਜਿਹੜਾ ਬਿੱਲ ਜ਼ੀਰੋ ਆਉਂਦਾ, ਉਹ ਬਹੁਤ ਵੱਡਾ ਉਹਨਾਂ ਨੂੰ ਬੈਨੀਫਿਟ ਮਿਲਿਆ। ਤਾਂ ਹੀ ਲੋਕ ਅੱਜ ਜਿਹੜੇ ਸਪੋਰਟ ਕਰ ਰਹੇ ਆ ਆਮ ਆਦਮੀ ਪਾਰਟੀ ਨੂੰ, ਵੱਖ ਵੱਖ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸਪੋਰਟ ਕਰ ਰਹੀਆਂ ਨੇ, ਤਾਂ ਕਿ ਤਾਂ ਕਿ ਆਪਾਂ ਪੰਜਾਬ ਨੂੰ ਪੰਜਾਬ ਨੂੰ ਆਪਾਂ ਤਰੱਕੀ ਵੱਲ ਲੈ ਕੇ ਜਾਈਏ। ਕਿਉਂਕਿ ਅੱਜ ਜੋ ਮਾਹੌਲ ਪੂਰਾ ਪੰਜਾਬ 'ਚ ਬਣ ਚੁੱਕਾ ਹੈ, ਚਾਹੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ, ਚਾਹੇ ਜਿਹੜੀਆਂ ਸਿਹਤ ਸੇਵਾਵਾਂ ਨੇ ਹੈਲਥ ਦੀ ਗੱਲ ਕਰੀਏ, ਜਿਹੜੀਆਂ ਜੋਬ ਦੀ ਗੱਲ ਕਰੀਏ, ਇਹ ਪਹਿਲੀ ਵਾਰੀ ਹੋਇਆ ਜਿਹੜੀਆਂ ਤਰਤਾਲੀ ਹਜ਼ਾਰ ਦੇ ਕਰੀਬ ਜਿਹੜੀਆਂ ਨੌਕਰੀਆਂ ਮਿਲੀਆਂ ਨੇ। ਹੁਣ ਸਾਡੀਆਂ ਦੋ ਭੈਣਾਂ ਸਾਨੂੰ ਬੋਲ ਕੇ ਗਈਆਂ ਇੱਥੇ, ਜਿਹੜੀਆਂ ਕੁੜੀਆਂ ਨੂੰ ਨੌਕਰੀ ਮਿਲੀ ਹੈ, ਕਿਉਂਕਿ ਹਰ ਪਿੰਡ 'ਚ ਕਿਤੇ ਦੋ ਮਿਲੀਆਂ, ਕਦੇ ਇੱਕ ਨੂੰ ਮਿਲੀਆਂ, ਤੇ ਉਹਦਾ ਹੀ ਬਹੁਤ ਵੱਡਾ ਰਿਸਪੌਂਸ ਹੈ।
ਹੂੰ ਜੀ ਜੀਪੀ ਜੀ, ਇਸ ਤੋਂ ਪਹਿਲਾਂ ਤੁਸੀਂ ਕਾਂਗਰਸ ਪਾਰਟੀ 'ਚ ਸੀਗੇ, ਇਸ ਵਾਰ ਪੰਜਾਬ ਦੇ ਵਿੱਚ ਦਲ ਬਦਲ ਦਾ ਜਿਹੜਾ ਦੌਰ ਸੀ ਵੱਡੇ ਪੱਧਰ ਤੇ ਚੱਲਿਆ, ਤੇ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਹੈ ਆਪਣੀ ਪਾਰਟੀ ਚੇਂਜ ਕੀਤੀ, ਕਾਂਗਰਸ ਪਾਰਟੀ ਨੇ ਤੁਹਾਨੂੰ ਐਮਐਲਏ ਬਣਾਇਆ, ਜ਼ਿਲ੍ਹਾ ਪ੍ਰਧਾਨ ਬਣਾਇਆ, ਤਾਂ ਕੀ ਐਸਾ ਮਨ ਚ ਆਇਆ ਕਿ ਤੁਸੀਂ ਇਹ ਇਰਾਦਾ ਕੀਤਾ ਕਿ ਤੁਹਾਨੂੰ ਆਮ ਆਦਮੀ ਪਾਰਟੀ ਦਾ ਰੁਖ ਕਰਨਾ ਚਾਹੀਦਾ?
ਆਮ ਕਾਂਗਰਸ ਨੇ ਮੈਨੂੰ ਬਣਾਇਆ, ਟਿਕਟ ਵੀ ਦਿੱਤੀ, ਮੈਂ ਉਹ ਗੱਲ ਕਰਦਾ, ਪਰ ਕਾਂਗਰਸ ਹਮੇਸ਼ਾ ਹੀ ਜਿਹੜੀ ਅੰਗੇਸ਼ ਚੱਲਦੀ ਹੈ ਆਪਣੇ ਕੈਂਡੀਡੇਟਾਂ ਦੇ। ਮੈਂ ਮੈਂ ਵੀ ਇਲੈਕਸ਼ਨ ਲੜਿਆ ਬਾਈ 'ਚ, ਤੁਹਾਨੂੰ ਪਤਾ ਬਹੁਤ ਵੱਡੇ ਵੱਡੇ ਪਰਿਵਾਰਾਂ ਨੇ ਮੈਨੂੰ ਤੰਗ ਵੀ ਕਰਿਆ, ਤੰਗ ਪਰੇਸ਼ਾਨ ਕੀਤਾ, ਤੇ ਉਹਨਾਂ ਕਰਕੇ ਹੀ ਅੱਜ ਮੈਂ ਪਾਰਟੀ ਛੱਡੀ ਹੈ, ਕਿਉਂਕਿ ਇਹ ਪਾਰਟੀ ਡਿਸਪਲਿਨ ਨਹੀਂ ਗਾ। ਜੋ ਮਰਜ਼ੀ ਕੈਂਡੀਡੇਟਾਂ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਉਹਦੀ ਵਿਰੋਧਤਾ ਕਰਾਉਂਦੇ ਆ, ਤੇ ਉਹ ਤਾਂ ਹੀ ਅੱਜ ਪਾਰਟੀ ਆਪਾਂ ਛੱਡੀ ਹੈ। ਸਾਨੂੰ ਅੱਜ ਆਮ ਆਦਮੀ ਪਾਰਟੀ 'ਚ ਲੋਕਾਂ ਦਾ ਜਿਹੜਾ ਡਿਸਪਲਿਨ ਹੈ, ਕਿਉਂਕਿ ਮੈਨੂੰ ਟਿਕਟ ਮਿਲੀ, ਕਿਸੇ ਨੇ ਵੀ ਇੱਦਾਂ ਗੱਲ ਨਹੀਂ ਕੀਤੀ ਵੀ ਜੀਪੀ ਨੂੰ ਕਿੱਥੋਂ ਲੈ ਕੇ ਆਏ, ਕਿੱਥੋਂ ਟਿਕਟ ਦਿੱਤੀ ਹੈ, ਕਿਉਂਕਿ ਅੱਜ ਉਹ ਲੋਕ ਦੇਖਦੇ ਵੀ ਲੋਕ ਕਿਆ ਜਿਹੜਾ ਕੈਂਡੀਡੇਟ ਹੈ ਜਿਹਨੂੰ ਤੁਸੀਂ ਲੈ ਕੇ ਆਏ ਹੋ ਉਹਦਾ ਐਟੀਟਿਊਡ ਕੀ ਹੈ, ਕਿਆ ਉਹ ਚੰਗਾ ਹੈਗਾ। ਤੇ ਅੱਜ ਕਿਸੇ ਨੇ ਵੀ ਇੱਦਾਂ ਦੀ ਗੱਲ ਨਹੀਂ ਕੀਤੀ, ਸਭ ਨੇ ਮੇਰਾ welcome ਕੀਤਾ। ਅੱਜ ਮੈਂ ਪਿੰਡਾਂ ਜਾ ਕੇ ਜਾ ਰਿਹਾ, ਗਲੀ ਮੁਹੱਲਿਆਂ ਜਾ ਰਿਹਾ, ਤੇ ਹਰ ਪਾਸੇ ਮੈਨੂੰ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ, ਤੇ ਸਾਨੂੰ ਪੂਰੀ ਆਸ ਹੈ ਵੀ ਸ੍ਰੀ ਫਤਹਿਗੜ੍ਹ ਸਾਹਿਬ ਤੋਂ ਬਹੁਤ ਵੱਡੇ ਫਰਕ ਨਾਲ ਆਪਾਂ ਜਿੱਤਾਂਗੇ।
ਤੁਸੀਂ ਇੱਕ ਗੱਲ ਕੀਤੀ ਹੈ ਕਿ ਕਾਂਗਰਸ ਪਾਰਟੀ ਹੀ ਕਾਂਗਰਸੀਆਂ ਨੂੰ ਹਰਾਉਣ ਲੱਗ ਜਾਂਦੀ ਹੈ, ਤਾਂ ਤੁਹਾਡਾ ਇਸ਼ਾਰਾ ਕਿਹਦੇ ਵੱਲ ਹੈ?
ਇਸ਼ਾਰਾ ਸਾਡੇ ਇੱਕ ਚਰਨਜੀਤ ਚੰਨੀ ਮੁੱਖ ਮੰਤਰੀ ਸੀਗਾ, ਤੇ ਉਹਨਾਂ ਨੇ ਬਹੁਤ ਵੱਡਾ ਸਾਡੇ ਆਪਣਾ ਉਹਨੇ ਭਰਾ ਖੜੇ ਕੀਤੇ, ਫਿਰ ਮੇਰੀ ਵਿਰੋਧਤਾ ਉਹਨੇ ਆਪ ਕੀਤੀ ਹੈ, ਤਾਂ ਹੀ ਅੱਜ ਇੱਕ ਅੱਗੇ ਕਰੋ ਨਾ, ਤੇ ਤਾਂ ਹੀ ਉਹਨਾਂ ਨੇ ਅੱਜ ਮੇਰਾ ਤਾਂ ਹੀ ਮੈਂ ਪਾਰਟੀ ਛੱਡੀ ਹੈ। ਜਦੋਂ ਵੱਡੇ ਵੱਡੇ ਲੀਡਰ ਕਾਂਗਰਸ ਪਾਰਟੀ ਵੱਡਾ ਡਿਸਪਲਿਨ ਨਹੀਂ ਰੱਖਦੇ ਤਾਂ ਬਹੁਤ ਵੱਡੀ।
ਜੀ ਜੀ ਮੇਰਾ ਆਖਰੀ ਸਵਾਲ ਇੱਕ ਤੁਹਾਨੂੰ ਵੀ ਹੁਣ ਜਿੱਦਾਂ ਦੀ ਇਹ ਚੰਨੀ ਸਾਹਿਬ ਤੇ ਤੁਸੀਂ ਇਲਜ਼ਾਮ ਲਾਇਆ, ਭਗਵੰਤ ਮਾਨ ਦੇ ਵਿੱਚ ਤੁਸੀਂ ਅਜਿਹਾ ਕੀ ਦੇਖਿਆ ਕਿ ਭਗਵੰਤ ਮਾਨ ਨੂੰ ਤੁਸੀਂ ਚੁਣਿਆ?
ਭਗਵੰਤ ਮਾਨ ਜੀ ਨੂੰ ਪੰਜਾਬ ਦੇ ਲੋਕ ਪਸੰਦ ਕਰਦੇ ਆ। ਜਿਹੜਾ ਕੰਮ ਉਹਨੇ ਕਿਸਾਨਾਂ ਲਈ ਕੀਤਾ, ਕਿਸਾਨਾਂ ਦਾ ਜਿਹੜਾ ਕਿਸਾਨਾਂ ਸਾਰੀਆਂ ਕਾਸਟਾਂ ਦਾ ਜ਼ੀਰੋ ਬਿੱਲ ਕੀਤਾ, ਜਿਹਨੂੰ ਪਾਣੀ ਨਹੀਂ ਸੀ ਪਹੁੰਚਦਾ ਅੱਜ ਪਾਣੀ ਚੱਕ ਕੇ ਨਹਿਰੋਂ ਚੱਕ ਕੇ ਪਾਣੀ ਦੇ ਰਹੇ ਹੈ। ਤੇ ਬਹੁਤ ਮੁੰਡੇ ਐਜੂਕੇਸ਼ਨ ਬੜੀ ਵਧੀਆ ਹੋ ਰਹੀ ਹੈ। ਪਹਿਲੀ ਵਾਰੀ ਹੋਇਆ ਜਿਹੜੀਆਂ ਤਰਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਮਿਲੀਆਂ ਨੇ, ਤੇ ਉਹ ਬਹੁਤ ਵੱਡਾ ਬੈਨੀਫਿਟ ਮਿਲਿਆ।
ਤੇ ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਤਾਂ ਅਕਾਲੀ ਦਲ ਤੇ ਕਾਂਗਰਸ ਦਾ ਉਹਨਾਂ ਦਾ ਆਪਸ 'ਚ, ਮੈਂ ਤਾਂ ਬਹੁਤ ਅੱਗੇ ਤੋਂ ਅੱਗੇ ਆ, ਬਹੁਤ ਮੇਰਾ ਅੱਗੇ ਮਾਰਜਨ ਹੋਊਗਾ, ਤੁਹਾਨੂੰ ਚਾਰ ਨੂੰ ਪਤਾ ਲੱਗ ਜਾਊਗਾ।
ਜੀ ਜੀ ਇਹ ਸਨ ਗੁਰਪ੍ਰੀਤ ਜੀਪੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਮੁਕਾਬਲਾ ਕਿਸੇ ਨਾਲ ਨਹੀਂ ਹੈ।
ਬਹੁਤ ਧੰਨਵਾਦ, thank you.
ਕਾਂਗਰਸ ਪਾਰਟੀ ਤੇ ਅਕਾਲੀ ਦਲ ਦਾ ਆਪਣਾ ਮੁਕਾਬਲਾ ਹੋਏਗਾ, ਪਰ ਉਹ ਉਹਨਾਂ ਤੋਂ ਬਹੁਤ ਜ਼ਿਆਦਾ ਪਿੱਛੇ ਨੇ। ਕੈਮਰਾਮੈਨ ਅਮਿਤ ਦੇ ਨਾਲ ਦੁਰਗੇਸ਼ ਗਾਜਰੀ, INDIA NEWS, ਲੁਧਿਆਣਾ।